Punjab ਵਿੱਚ ਸੰਘਣੀ ਧੁੰਦ, ਦਸ ਸਾਲ ਬਾਅਦ ਪੈ ਰਹੀ ਅਜਿਹੀ ਠੰਡ, ਅਗਲੇ ਚਾਰ ਤੋਂ ਪੰਜ ਦਿਨਾਂ ਤੱਕ ਅਲਰਟ ਜਾਰੀ। ਆਪ ਨਾਲ ਗੱਠਜੋੜ ਦੀਆਂ ਖਬਰਾਂ ਵਿਚਾਲੇ ਕੇਜਰੀਵਾਲ ਨੇ ਰਾਹੁਲ ਗਾਂਧੀ ਤੇ ਖੜਗੇ ਨਾਲ ਕੀਤੀ ਮੁਲਾਕਾਤ। ਲੋਕ ਸਭਾ ਚੋਣਾਂ ਨੂੰ ਲੈ ਕੇ ਸੀਐਮ ਭਗਵੰਤ ਮਾਨ ਦਾ ਵੱਡਾ ਦਾਅਵਾ, ਕਿਹਾ ਪੰਜਾਬ ਵਿੱਚ ਇਸ ਵਾਰ ਤੇਰਾਂ ਜ਼ੀਰੋ ਨਾਲ ਜਿੱਤ ਪੱਕੀ। ਅਕਾਲੀ ਦਲ ਦਾ ਵੱਡਾ ਐਲਾਨ, ਵਿਧਾਨ ਸਭਾ ਲੋਕ ਸਭਾ 'ਚ ਔਰਤਾਂ ਲਈ ਤੇਤੀ ਫੀਸਦੀ ਸੀਟਾਂ ਰੱਖੀਆਂ ਜਾਣਗੀਆਂ ਰਾਖਵੀਆਂ। ਰਵਨੀਤ ਬਿੱਟੂ ਨੇ ਸੀਐਮ ਭਗਵੰਤ ਮਾਨ ਤੇ ਦਰਜ ਮਾਨਹਾਨੀ ਦੇ ਕੇਸ ਤੇ ਸੁਖਬੀਰ ਬਾਦਲ ਤੇ ਸਾਧਿਆ ਵੱਡਾ ਨਿਸ਼ਾਨਾ। ਘੋੜਿਆਂ ਦੀ ਪੰਜਾਬ ਵਿੱਚ ਕਰਵਾਵਾਂਗੇ ਦੌੜਾਂ, ਦਸ ਕਰੋੜ ਦਾ ਰੱਖਾਂਗੇ ਇਨਾਮ। ਲੋਕ ਸਭਾ ਚੋਣਾਂ ਲਈ ਕਾਂਗਰਸ ਅਤੇ ਆਮ ਆਦਮੀ ਪਾਰਟੀ ਵਿਚਾਲੇ ਸੀਟਾਂ ਦੀ ਵੰਡ ਨੂੰ ਲੈ ਕੇ ਗੱਲਬਾਤ ਫਾਈਨਲ ਹੁੰਦੀ ਨਜ਼ਰ ਆ ਰਹੀ ਹੈ। ਦੋਵਾਂ ਪਾਰਟੀਆਂ ਵਿਚਾਲੇ ਦੋ ਦੌਰ ਦੀ ਗੱਲਬਾਤ ਤੋਂ ਬਾਅਦ ਹੁਣ ਪ੍ਰਧਾਨਾਂ ਦੀ ਮੁਲਾਕਾਤ ਹੋਈ ਹੈ। ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੂੰ ਕਾਂਗਰਸ ਪ੍ਰਧਾਨ ਮੱਲਿਕਾ ਅਰਜੁਨ ਖੜਗੇ ਮਿਲਣ ਪਹੁੰਚੇ। ਇਸ ਬੈਠਕ ਵਿੱਚ ਖੜਗੇ ਤੋਂ ਇਲਾਵਾ ਕਾਂਗਰਸ ਦੇ ਸਾਬਕਾ ਪ੍ਰਧਾਨ ਰਾਹੁਲ ਗਾਂਧੀ ਨੇ ਵੀ ਸ਼ਿਰਕਤ ਕੀਤੀ ਸੀ। ਕੇਜਰੀਵਾਲ ਅਤੇ ਖੜਗੇ ਦੀ ਮੁਲਾਕਾਤ ਕਾਫੀ ਗਰਮਜੋਸ਼ੀ ਵਾਲੇ ਮਾਹੌਲ ਵਿੱਚ ਹੋਈ ਹੈ। ਗੁਲਦਸਤਾ ਲੈ ਕੇ ਪਹੁੰਚੇ ਕੇਜਰੀਵਾਲ ਦੇ ਚਿਹਰੇ ਤੇ ਆਈ ਮੁਸਕਰਾਹਟ ਇਸ ਗੱਲ ਦਾ ਸੰਕੇਤ ਸੌਦਾ ਲਗਭਗ ਤੈਅ ਹੋ ਚੁੱਕਾ ਹੈ। ਦੱਸਿਆ ਜਾ ਰਿਹਾ ਹੈ ਕਿ ਪੰਜਾਬ 'ਚ ਆਪ ਅਤੇ ਕਾਂਗਰਸ ਅਲੱਗ-ਅਲੱਗ ਚੋਣਾਂ ਲੜਨਗੀਆਂ, ਪਰ ਦਿੱਲੀ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਹਰਾਉਣ ਲਈ ਸੀਟਾਂ ਦੀ ਵੰਡ ਨੂੰ ਲੈ ਕੇ ਹਜੇ ਕੋਈ ਅਧਿਕਾਰਤ ਐਲਾਨ ਨਹੀਂ ਕੀਤਾ ਗਿਆ ਹੈ। ਹਾਲਾਂਕਿ ਸੂਤਰਾਂ ਦਾ ਕਹਿਣਾ ਹੈ ਕਿ ਦਿੱਲੀ 'ਚ ਚਾਰ ਤਿੰਨ ਦੇ ਫਾਰਮੂਲੇ ਤੇ ਗੱਲਬਾਤ ਹੋਈ ਹੈ। ਵਿਧਾਨ ਸਭਾ ਵਿੱਚ ਭਾਰੀ ਬਹੁਮਤ ਵਾਲੀ ਆਪ ਸਰਕਾਰ ਵਿਧਾਨ ਸਭਾ ਵਿੱਚ ਭਾਰੀ ਬਹੁਮਤ ਵਾਲੀ ਆਪ ਚਾਰ ਸੀਟਾਂ ਤੇ ਚੋਣ ਲੜ ਸਕਦੀ ਹੈ, ਜਦਕਿ ਕਾਂਗਰਸ ਨੂੰ ਤਿੰਨ ਸੀਟਾਂ ਮਿਲ ਸਕਦੀਆਂ ਹਨ। ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੱਡਾ ਦਾਅਵਾ ਕੀਤਾ ਹੈ। ਉਹਨਾਂ ਨੇ ਕਿਹਾ ਕਿ ਇਸ ਵਾਰ ਪੰਜਾਬ ਵਿੱਚ ਆਮ ਆਦਮੀ ਪਾਰਟੀ ਸੂਬੇ ਦੀਆਂ ਸਾਰੀਆਂ ਤੇਰਾਂ ਲੋਕ ਸਭਾ ਸੀਟਾਂ ਜਿੱਤੇਗੀ ਤੇ ਵਿਰੋਧੀ ਪਾਰਟੀ ਆਪਣਾ ਖਾਤਾ ਨਹੀਂ ਖੋਲ੍ਹ ਸਕਣਗੀਆਂ। ਸੀਐਮ ਭਗਵੰਤ ਮਾਨ ਨੇ ਕਿਹਾ ਕਿ ਇਹਨਾਂ ਪਾਰਟੀ ਦੇ ਭ੍ਰਿਸ਼ਟ ਨੇਤਾਵਾਂ ਤੋਂ ਲੋਕ ਇੰਨੇ ਤੰਗ ਆ ਚੁੱਕੇ ਹਨ ਕਿ ਆਮ ਆਦਮੀ ਪਾਰਟੀ ਆਉਣ ਵਾਲੀਆਂ ਚੋਣਾਂ ਵਿੱਚ ਸੂਬੇ ਦੀਆਂ ਸਾਰੀਆਂ ਸੀਟਾਂ ਤੇ ਜਿੱਤ ਹਾਸਲ ਕਰੇਗੀ।
ਸੂਪੜੇ ਸਾਫ਼ ਹੋਣਗੇ ਇਹਨਾਂ ਦੇ ਸਾਰਿਆਂ ਦੇ। ਮੈਨੂੰ ਲੋਕਾਂ ਨੇ ਦੱਸਤਾ, ਕਹਿੰਦੇ ਲੱਗਿਆ ਰਹਿ ਤੇਰੇ ਨਾਲ ਆ। ਪਰ ਮੈਨੂੰ ਇਦੋਂ ਬਾਅਦ ਹੋਰ ਕੀ ਚਾਹੀਦਾ, ਜਦੋਂ ਲੋਕ ਹੀ ਕਹੀ ਜਾਂਦੇ ਆ ਕਿ ਤੇਰੇ ਨਾਲ ਆ, ਹੋਰ ਕੀ ਚਾਹੀਦਾ ਹੁੰਦਾ ਜੀ ਦੱਸੋ? ਪੈਸੇ ਨਾਲ ਲੈ ਜਾਣੇ ਆ, ਹਵੇਲੀਆਂ ਨਾਲ ਲੈ ਜਾਂਗੇ, ਬਸ ਜੇ ਲੋਕ ਹੀ ਪਿਆਰ ਦੇਈ ਜਾਂਦੇ ਆ, ਇਦੋਂ ਵੱਡਾ ਕੀ ਹੈ? ਪੂਰੇ ਦੇਸ਼ ਦਾ ਪੰਜਾਬ ਬਣੂਗਾ ਹੀਰੋ ਇਸ ਵਾਰ ਲੋਕ ਸਭਾ 'ਚ ਪੰਜਾਬ ਚੋਂ ਤੇਰਾਂ ਜ਼ੀਰੋ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੇ ਸ਼ੁੱਕਰਵਾਰ ਨੂੰ ਐਲਾਨ ਕੀਤਾ ਹੈ ਕਿ ਸੂਬਾ ਵਿਧਾਨ ਸਭਾ ਅਤੇ ਲੋਕ ਸਭਾ ਚੋਣਾਂ ਲਈ ਔਰਤਾਂ ਲਈ ਤੇਤੀ ਫੀਸਦੀ ਸੀਟਾਂ ਰਾਖਵੀਆਂ ਕਰਨ ਤੋਂ ਇਲਾਵਾ ਪਾਰਟੀ ਪੰਚਾਇਤੀ ਅਤੇ ਸਥਾਨਕ ਬਾਡੀ ਚੋਣਾਂ ਵਿੱਚ ਵੀ ਔਰਤਾਂ ਨੂੰ ਪੰਜਾਹ ਫੀਸਦੀ ਸੀਟਾਂ ਦੇਣ ਦੀ ਇਜਾਜ਼ਤ ਦੇਵੇਗੀ। ਸ਼੍ਰੀ ਮੁਕਤਸਰ ਸਾਹਿਬ ਵਿਖੇ ਮਾਘੀ ਮੇਲੇ ਦੌਰਾਨ ਪਹਿਲੀ ਸਰਬ ਔਰਤ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਬਾਦਲ ਨੇ ਕਿਹਾ ਕਿ ਜੇਕਰ ਉਹ ਸੂਬੇ ਦੀ ਸੱਤਾ ਤੇ ਕਬਜ਼ਾ ਕਰਨਾ ਚਾਹੁੰਦੇ ਹਨ ਤਾਂ ਅਕਾਲੀ ਦਲ ਔਰਤਾਂ ਨਾਲ ਸੰਬੰਧਿਤ ਸਾਰੇ ਸਮਾਜ ਭਲਾਈ ਦੇ ਉਪਰਾਲਿਆਂ ਨੂੰ ਉਤਸ਼ਾਹਿਤ ਕਰਨ ਲਈ ਵਚਨਬੱਧ ਹੈ। ਇਸ ਤੋਂ ਇਲਾਵਾ ਸੁਖਬੀਰ ਬਾਦਲ ਨੇ ਕਿਹਾ ਕਿ ਆਪ ਸਰਕਾਰ ਨੇ ਸ਼ਗਨ ਸਕੀਮ ਬੰਦ ਕਰ ਦਿੱਤੀ ਹੈ, ਸੱਤਾ ਵਿੱਚ ਆਉਣ ਤੋਂ ਬਾਅਦ ਇਹ ਸਕੀਮ ਮੁੜ ਸ਼ੁਰੂ ਕੀਤੀ ਜਾਵੇਗੀ।
ਹੁਣ ਜਿੰਨੇ ਵੀ ਅਸੀਂ ਚਾਹੁੰਦੇ ਹਾਂ ਕਿ ਬੀਬੀਆਂ ਸਿਆਸਤ ਵਿੱਚ ਆਉਣ, ਜਿੰਨੀਆਂ ਸਰਪੰਚ ਦੀ ਇਲੈਕਸ਼ਨ ਹੈ, ਮਿਊਨਿਸਪਲ ਕਮੇਟੀਆਂ ਦੀ ਇਲੈਕਸ਼ਨ ਹੈ, ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਹੈ, ਪੰਜਾਹ ਪਰਸੈਂਟ ਸੀਟਾਂ ਉਹ ਬੀਬੀਆਂ ਵਾਸਤੇ ਰੱਖੀਆਂ ਜਾਣਗੀਆਂ।
ਤੇਤੀ ਪਰਸੈਂਟ ਸੀਟਾਂ ਬੀਬੀਆਂ ਵਾਸਤੇ, ਐਮਐਲਏ ਵਾਸਤੇ ਤੇ ਆਪਣੇ ਐਮਪੀ ਵਾਸਤੇ ਰੱਖੀਆਂ ਜਾਣਗੀਆਂ। ਅਸੀਂ ਵਾਅਦਾ ਕਰਦੇ ਹਾਂ, ਜਦੋਂ ਆਪਣੀ ਸਰਕਾਰ ਆਈ, ਪੰਜਾਹ ਪਰਸੈਂਟ ਰਿਜ਼ਰਵੇਸ਼ਨ ਸਰਕਾਰੀ ਨੌਕਰੀਆਂ 'ਚ ਬੀਬੀਆਂ ਵਾਸਤੇ ਕੀਤੀਆਂ ਜਾਣਗੀਆਂ। ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਜੇ ਬੀਬੀਆਂ ਹੀ ਐ ਜਿਹੜੀਆਂ ਘਰ ਨੂੰ ਸੰਭਾਲ ਕੇ ਰੱਖਦੀਆਂ, ਜੇ ਆਪਣੇ ਬੱਚੇ ਪੜ੍ਹ ਜਾਣਗੀਆਂ, ਆਪਣੀਆਂ ਬੇਟੀਆਂ ਪੜ੍ਹ ਜਾਣਗੀਆਂ, ਮਤਲਬ ਸਾਰਾ ਘਰ ਪੜ੍ਹ ਜਾਂਦਾ ਪੜ੍ਹ ਜਾਂਦਾ ਹੈ। ਅਸੀਂ ਚਾਹੁੰਦੇ ਹਾਂ ਕਿ ਆਪਣੀਆਂ ਬੀਬੀਆਂ ਵਿੱਚ ਹੌਸਲਾ ਹੋਏ। ਤੇ ਤੁਸੀਂ ਹੁਣ ਮੈਂ ਬੇਨਤੀ ਕਰਦਾ, ਅੱਜ ਤੋਂ ਜਿਵੇਂ ਯੂਥ ਅਕਾਲੀ ਦਲ ਦੀ ਮੈਂਬਰਸ਼ਿਪ ਹੋ ਗਈ ਸ਼ੁਰੂ, ਅਕਾਲੀ ਦਲ ਦੀ ਮੈਂਬਰਸ਼ਿਪ ਹੈ, ਅੱਜ ਤੋਂ ਅਸੀਂ ਇਸਤਰੀ ਅਕਾਲੀ ਦਲ ਦੀ ਇਸਤਰੀ ਵਿੰਗ ਦੀ ਮੈਂਬਰਸ਼ਿਪ ਸ਼ੁਰੂ ਕਰਨਾ ਕਰ ਰਹੇ ਹਾਂ। ਤੇ ਬੀਬੀਆਂ ਨੂੰ ਬੇਨਤੀ ਕਰਦਾ, ਤੁਸੀਂ ਅਕਾਲੀ ਦਲ ਦੇ ਮੈਂਬਰ ਬਣੋ, ਆਪਣੀ ਤਾਕਤ ਬਣਾਓ, ਆਪਣੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਇਸਤਰੀ ਵਿੰਗ ਨੂੰ ਤਗੜਾ ਕਰੋ, ਕਿਉਂਕਿ ਤੁਸੀਂ ਘਰੇ ਬਹਿਣ ਨਾਲੋਂ ਆਪਣੀ ਆਵਾਜ਼ ਨੂੰ ਉਠਾਓ, ਉਸ ਆਵਾਜ਼ ਨਾਲ ਲੜੋ। ਤੇ ਜੇ ਤੁਸੀਂ ਇਕੱਠੇ ਹੋ ਕੇ, ਤੁਹਾਡੀ ਪੰਜਾਹ ਪਰਸੈਂਟ ਆਬਾਦੀ ਹੈ, ਜੇ ਪੰਜਾਹ ਪਰਸੈਂਟ ਆਬਾਦੀ ਇੱਕ ਝੰਡੇ ਥੱਲੇ ਇਕੱਠੇ ਹੋ ਜਾਏ, ਤੁਹਾਡੀਆਂ ਤਕਲੀਫਾਂ ਆਪਣੇ ਆਪ ਹੀ ਹੱਲ ਹੋ ਜਾਣਗੀਆਂ।
ਅਕਾਲੀ ਦਲ ਦੇ ਮੁਖੀ ਸੁਖਬੀਰ ਬਾਦਲ ਵੱਲੋਂ ਸੀਐਮ ਭਗਵੰਤ ਮਾਨ ਖਿਲਾਫ ਮਾਨਹਾਨੀ ਦਾ ਕੇਸ ਦਰਜ ਕਰਨ ਦੇ ਮਾਮਲੇ ਵਿੱਚ ਕਾਂਗਰਸੀ ਸੰਸਦ ਮੈਂਬਰ ਰਵਨੀਤ ਬਿੱਟੂ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਰਵਨੀਤ ਬਿੱਟੂ ਨੇ ਸੀਐਮ ਭਗਵੰਤ ਮਾਨ ਦਾ ਪੱਖ ਲੈਂਦਿਆਂ ਸੁਖਬੀਰ ਬਾਦਲ ਤੇ ਤਿੱਖਾ ਹਮਲਾ ਕੀਤਾ ਹੈ। ਰਵਨੀਤ ਬਿੱਟੂ ਨੇ ਕਿਹਾ ਕਿ ਬਾਦਲ ਕਿੰਨੇ ਲੋਕਾਂ ਤੇ ਮਾਨਹਾਨੀ ਦਾ ਕੇਸ ਦਰਜ ਕਰਵਾਉਣਗੇ। ਉਹਨਾਂ ਕਿਹਾ ਕਿ ਜਨਤਾ ਜਾਣਦੀ ਹੈ ਕਿ ਪੰਜਾਬ ਵਿੱਚ ਬੇਅਦਬੀ ਕਿਸ ਨੇ ਕਰਵਾਈ ਹੈ। ਉਹਨਾਂ ਕਿਹਾ ਕਿ ਪੰਜਾਬ ਦੇ ਤਿੰਨ ਕਰੋੜ ਲੋਕ ਅਤੇ ਵਿਦੇਸ਼ਾਂ ਵਿੱਚ ਬੈਠੇ ਦੋ ਕਰੋੜ ਪੰਜਾਬੀ ਹੈ ਇਹ ਕਹਿ ਰਹੇ ਹਨ ਕਿ ਬਾਦਲ ਸਰਕਾਰ ਵੇਲੇ ਹੀ ਬਰਗਾੜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਸੀ। ਬਾਦਲ ਸਰਕਾਰ ਪੀੜਤਾਂ ਨੂੰ ਇਨਸਾਫ ਦਿਵਾਉਣ ਵਿੱਚ ਨਾਕਾਮ ਰਹੀ। ਵਰਣਨਯੋਗ ਹੈ ਕਿ ਸੁਖਬੀਰ ਬਾਦਲ ਨੇ ਮੁਕਤਸਰ ਸਾਹਿਬ ਦੀ ਅਦਾਲਤ ਵਿੱਚ ਸੀਐਮ ਭਗਵੰਤ ਮਾਨ ਤੇ ਆਪਣੇ ਪਰਿਵਾਰ ਤੇ ਝੂਠੇ ਦੋਸ਼ ਲਾਉਣ ਦੀ ਸ਼ਿਕਾਇਤ ਦਰਜ ਕਰਵਾਈ ਸੀ। ਸੀਐਮ ਭਗਵੰਤ ਮਾਨ ਖਿਲਾਫ ਮਾਨਹਾਨੀ ਦਾ ਕੇਸ ਦਰਜ ਕਰਵਾਇਆ ਗਿਆ ਸੀ। ਲੁਧਿਆਣਾ ਵਿੱਚ ਪੰਜਾਬ ਸਰਕਾਰ ਦੀ ਖੁੱਲ੍ਹੀ ਬਹਿਸ ਵਿੱਚ ਸੀਐਮ ਭਗਵੰਤ ਮਾਨ ਨੇ ਕਿਹਾ ਸੀ ਕਿ ਬਾਦਲ ਪਰਿਵਾਰ ਨੇ ਹਰਿਆਣਾ ਦੇ ਬਾਲਾਸਾਰ ਫਾਰਮ ਲਈ ਵਿਸ਼ੇਸ਼ ਨਹਿਰ ਕੱਢੀ ਸੀ। ਇਸ ਕਾਰਨ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਖਿਲਾਫ ਮਾਨਹਾਨੀ ਦਾ ਕੇਸ ਦਾਇਰ ਕਰਵਾਇਆ ਸੀ।
ਕਿੰਨੇ ਤੇ ਮਾਨਹਾਨੀ ਦਾ ਮੁਕੱਦਮਾ ਕਰਨਗੇ? ਸਾਰਾ ਪੰਜਾਬ ਤਿੰਨ ਕਰੋੜ ਤੇ ਦੋ ਕਰੋੜ ਲੋਕ ਬਾਹਰ ਜਿਹੜੇ ਪੰਜਾਬੀ ਰਹਿੰਦੇ ਆ, ਉਹ ਤਾਂ ਸਾਰੇ ਹੀ ਇਹ ਗੱਲਾਂ ਕਹਿ ਰਹੇ ਨੇ। ਕੌਣ ਕਹਿ ਰਿਹਾ ਸੁਖਬੀਰ ਸਿੰਘ ਬਾਦਲ ਨੇ ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ ਇਹਨਾਂ ਦੀ ਸਰਕਾਰ ਵੇਲੇ ਨਹੀਂ ਹੋਈ? ਕੌਣ ਕਹਿ ਰਿਹਾ ਹੈ ਵੀ ਇਹਨਾਂ ਨੇ ਨਿਹੱਤੇ ਸਿੱਖ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਬਾਅਦ ਬੈਠੇ ਸੀ, ਉਹਨਾਂ ਤੇ ਗੋਲੀਆਂ ਮਾਰ ਕੇ ਨਹੀਂ ਮਾਰਿਆ? ਇਹਨਾਂ ਨੂੰ ਪਤਾ ਨਹੀਂ ਸੀ? ਇਹਨਾਂ ਦਾ ਬਹੁਤ ਨੇੜੇ ਦਾ ਬੰਦਾ ਸੀ ਉਹ ਬਿੱਟੂ, ਜਿਹਨੇ ਸਾਰੇ ਕੰਧਾਂ ਤੇ ਫਰੀਦਕੋਟ ਏਰੀਏ 'ਚ, ਜਿਹਨੇ ਬਹਿਬਲ ਕਲਾਂ ਬਰਗਾੜੀ ਦੀ ਗੱਲ ਆ ਜਿਹੜੀ, ਉੱਥੇ ਉਹਨੇ ਸਾਫ਼ ਪੋਸਟਰ ਲਾਏ ਸੀ ਬਈ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਜਿਹੜਾ ਏ ਉਹਦੀ ਬੇਅਦਬੀ ਕਰਾਂਗੇ, ਤੇ ਉਹਦੇ ਉੱਤੇ ਕਾਰਵਾਈ ਕਿਉਂ ਨਹੀਂ ਕੀਤੀ? ਉਹਦੇ ਘਰੇ ਤਾਂ ਮੇਲੇ ਲੱਗਦੇ ਸੀ, ਉਹ ਸਾਰੇ ਬੜੇ ਤੋਂ ਬੜੇ ਅਫਸਰੋਂ ਤੋਂ ਹੁਕਮ ਲੈਂਦੇ ਸੀ ਉਸ ਬੰਦੇ ਤੋਂ ਜਿਹਨੇ ਇਹ ਕੰਮ ਕਰਵਾਇਆ ਕਰਵਾਇਆ ਸੀ। ਤੇ ਇਸ ਕਰਕੇ ਇਹ ਬਿਲਕੁਲ ਕੁਛ ਕਰੀ ਜਾਣ ਨਾ ਕਰੀ ਜਾਣ ਉਹ ਅਲੱਗ ਗੱਲ ਆ, ਪਰ ਇਹ ਗੱਲਾਂ ਹਰ ਪੰਜਾਬੀ, ਹਰ ਗੁਰੂ ਨਾਮ ਲੇਵਾ ਏ ਜਿਹੜਾ ਵੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਗੁਰੂ ਗ੍ਰੰਥ ਸਾਹਿਬ ਨਾਲ ਜੁੜਿਆ ਹੈ, ਉਹ ਹਰ ਬੰਦੇ ਨੂੰ ਪਤਾ ਹੈ। ਚਾਹੇ ਆ ਜਥੇਦਾਰ ਕੌਂਕੇ ਸਾਹਿਬ ਦੀ ਗੱਲ ਕਰ ਲਓ, ਕਿਉਂ ਪੰਦਰਾਂ ਸਾਲ ਸਰਕਾਰ ਰਹੀ, ਉਹਨਾਂ ਨੂੰ ਕੁਛ ਵੀ ਉਹਨਾਂ ਨਾਲ ਹੋਇਆ, ਪਰ ਇਹ ਬੰਦਿਆਂ ਨੇ ਇੱਕ ਵੀ ਰਿਪੋਰਟ ਆ ਜਿਹੜੀ ਉਹ ਲੈ ਕੇ ਮੂਹਰੇ ਨਹੀਂ ਆਂਦੀ। ਇਸ ਕਰਕੇ ਇਹਨਾਂ ਦੀ ਗੱਲ ਚੱਲਣੀ ਨਹੀਂ। ਹੁਣ ਕੋ ਜਿੱਥੇ ਮਰਜ਼ੀ ਕਰਦੇ ਫਿਰਨ ਨਾ ਕਰਦੇ ਫਿਰਨ, ਉਹ ਬਾਦਲ ਸਾਹਿਬ ਦੇ ਨਾਲ ਸੀ, ਬਾਦਲ ਸਾਹਿਬ ਨਾਲ ਹੀ ਚਲੇਗੀ ਕਹਾਣੀ।
ਪੰਜਾਬ ਦੇ ਸ਼੍ਰੀ ਮੁਕਤਸਰ ਸਾਹਿਬ ਵਿੱਚ ਕੱਲ੍ਹ ਤੋਂ ਮਾਘੀ ਮੇਲਾ ਸ਼ੁਰੂ ਹੋ ਗਿਆ ਹੈ। ਸਤਾਰਾਂ ਸੌ ਪੰਜ ਵਿੱਚ ਖਿਦਰਾਣੇ ਦੀ ਲੜਾਈ ਵਿੱਚ ਮੁਗਲਾਂ ਨਾਲ ਲੜਦਿਆਂ ਸ਼ਹੀਦ ਹੋਏ ਚਾਲੀ ਸਿੱਖ ਯੋਧਿਆਂ ਦੀ ਯਾਦ ਵਿੱਚ ਸਦੀਆਂ ਤੋਂ ਮਾਘੀ ਮੇਲਾ ਮਨਾਇਆ ਜਾਂਦਾ ਹੈ। ਇਸ ਮੇਲੇ ਵਿੱਚ ਘੋੜਿਆਂ ਦੀਆਂ ਮੰਡੀਆਂ ਦਾ ਵਿਸ਼ੇਸ਼ ਮਹੱਤਵ ਹੈ। ਇੱਥੇ ਘੋੜਿਆਂ ਦੀ ਪ੍ਰਦਰਸ਼ਨੀ ਕੀਤੀ ਜਾਂਦੀ ਹੈ। ਇਸ ਮੌਕੇ ਸੁਖਬੀਰ ਬਾਦਲ ਨੇ ਐਲਾਨ ਕਰਦਿਆਂ ਕਿਹਾ ਕਿ ਜਦੋਂ ਪੰਜਾਬ ਵਿੱਚ ਸਾਡੀ ਸਰਕਾਰ ਆਵੇਗੀ ਤਾਂ ਘੋੜਿਆਂ ਦੀਆਂ ਦੌੜਾਂ ਕਰਵਾਈਆਂ ਜਾਣਗੀਆਂ। ਬਾਦਲ ਨੇ ਕਿਹਾ ਕਿ ਇਹ ਰੇਸ ਕੋਰਸ ਮੁੰਬਈ ਦੇ ਰੇਸ ਕਲੱਬ ਤੋਂ ਬਿਹਤਰ ਅਤੇ ਅਤੀ ਆਧੁਨਿਕ ਸਹੂਲਤਾਂ ਨਾਲ ਲੈਸ ਹੋਵੇਗਾ, ਜਿਸ ਵਿੱਚ ਹਰ ਹਫ਼ਤੇ ਦੇ ਅੰਤ ਵਿੱਚ ਘੋੜਿਆਂ ਦੇ ਮੁਕਾਬਲੇ ਆਯੋਜਿਤ ਕੀਤੇ ਜਾਣਗੇ। ਦੇਸ਼ ਵਿੱਚ ਸਭ ਤੋਂ ਵੱਧ ਦਸ ਕਰੋੜ ਰੁਪਏ ਦੇ ਇਨਾਮ ਦੀ ਰਾਸ਼ੀ ਫਾਈਨਲ ਡਰਬੀ ਮੌਕੇ ਵੰਡਿਆ ਜਾਵੇਗਾ।
ਦੇਖੋ, ਆਪਣੇ ਪੰਜਾਬ ਦੀ ਜਵਾਨੀ ਜਾਨਵਰ ਪ੍ਰੇਮੀ ਹੈ। ਹਰ ਪੰਜਾਬੀ ਦੇ ਘਰੇ ਕੋਈ ਨਾ ਕੋਈ ਜਾਨਵਰ ਰੱਖਿਆ ਉਹਨਾਂ ਨੇ, ਆਹ ਆਪਣੇ ਪੰਜਾਬੀ ਦੇ ਖੂਨ 'ਚ ਹੈ। ਤੇ ਜਦੋਂ ਆਪਣੀ ਸਰਕਾਰ ਸੀ, ਮੈਂ ਆ ਸਮਝ ਲਈ ਸੀ ਕਿ ਮੈਂ ਦੇਖਿਆ ਪੰਜਾਬੀਆਂ ਦੇ ਜਿਹੜਾ ਕਿੱਥੇ ਜਾਣਾ ਤੇ ਅਸੀਂ ਬੜਾ ਪ੍ਰਮੋਟ ਕੀਤਾ। ਤੇ ਉਹਦੇ ਨਾਲ ਕੀ ਹੈ ਕਿ ਆਪਣੇ ਕੁਆਲਿਟੀ, ਭਾਵੇਂ ਘੋੜੇ ਹੈ, ਭਾਵੇਂ ਮੱਝਾਂ ਹੈ, ਭਾਵੇਂ ਗਾਈਆਂ ਹੈ, ਭਾਵੇਂ ਬੱਕਰੀਆਂ ਹੈ, ਭਾਵੇਂ ਕੁਛ ਵੀ ਹੋਏ, ਉਹ ਲੋਕਾਂ ਨੇ, ਪੰਜਾਬੀਆਂ ਨੇ ਬਹੁਤ ਵਧੀਆ ਕੁਆਲਿਟੀ ਬਿਲਡ ਕਰ ਲਈ। ਜਦੋਂ ਹਰ ਸਾਲ ਮੇਲੇ ਕਰਾਉਂਦੇ ਸੀ, ਪੂਰੇ ਜ਼ਿਲ੍ਹਿਆਂ 'ਚ ਜਾ ਕੇ ਚੈਂਪੀਅਨਸ਼ਿਪ ਕਰਾਉਂਦੇ ਸੀ। ਪਰ ਜਦੋਂ ਸਰਕਾਰ ਬੰਦ ਹੋਈ, ਕਦ ਉਹਦੇ ਬਾਅਦ ਕਬ ਚਲੀ ਗਈ ਆਪਣੀ ਸਰਕਾਰ, ਤੇ ਉਹਦੇ ਬਾਅਦ ਸਾਰਾ ਕੁਛ ਹੀ ਬੰਦ। ਹੁਣ ਵਿਚਾਰੇ ਦੇਖੋ ਕੀ ਮਿੰਨਤਾਂ ਕਰ ਕਰਕੇ ਕਿੰਨਾ ਬੁਰ ਮੇਲਾ ਹੀ ਨਹੀਂ ਕਰਾਉਣ ਦਿੰਦੇ ਸੀ ਝਾੜੂ ਵਾਲੇ। ਸੋ ਪੰਜਾਬ ਨੂੰ ਬਚਾਉਣਾ ਹੈ, ਅਕਾਲੀ ਦਲ ਲਿਆਓ ਵਾਪਸ, ਖੁਸ਼ੀਆਂ ਤਾਂ ਹੀ ਆਉਣਗੀਆਂ, ਨਹੀਂ ਤਾਂ ਐ ਜੇ ਲੋਕ ਸਰਕਾਰ 'ਚ ਆ ਗਏ ਹੈ, ਇਹਨਾਂ ਤਬਾਹ ਕਰਤਾ ਪੰਜਾਬ। ਕੀ?
ਬਾਜਵਾ ਸਾਹਿਬ, ਤੁਹਾਡੇ ਘੋੜੇ ਆਏ ਇਸ ਵਾਰ ਨਹੀਂ ਆਏ ਹੈਗੇ।
ਤੁਸੀਂ ਇੱਕ ਘੋੜਾ ਪਾਲਕ ਹੋ।
ਪਿਛਲੀ ਵਾਰ ਬੜਾ ਅ, ਖਿੱਚ ਦਾ ਕੇਂਦਰ ਰਹੇ ਸੀਗੇ ਘੋੜਾ ਪਾਲਕਾਂ ਦੇ ਲਈ, ਤੇ ਇਸ ਵਾਰ ਕੀ ਆਹੀ ਗੱਲ ਹੈ ਕਿਉਂਕਿ ਰੋਕ ਲਾਗਾ ਲੱਗ ਰਹੀ ਸੀ?
ਮੈਂ ਅੱਜ ਮੈਂ ਨਾ ਕਹਿਣਾ ਚਾਹੁੰਦਾ, ਘੋੜੇ ਮੇਰੇ ਸਾਰੇ ਜਿੰਨੇ ਘੋੜੇ ਪ੍ਰੇਮੀ ਸਾਰੇ ਇੱਥੇ ਆਏ ਆ, ਪ੍ਰਮਾਤਮਾ ਮਿਹਰ ਕਰੇ, ਆਪਣੀ ਸਰਕਾਰ ਬਣਦੀ ਹੈ ਪੰਜਾਬ 'ਚ। ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ, ਬੰਬੇ ਟਰਫ ਕਲੱਬ ਤੋਂ ਵਧੀਆ ਹਾਰਸ ਰੇਸਿੰਗ ਸਟੇਟ ਆਪਣਾ ਰੇਸ ਕੋਰਸ ਬਣਾਵਾਂਗੇ ਪੰਜਾਬ 'ਚ, ਤੇ ਜਿਹੜਾ ਪ੍ਰਾਈਜ਼ ਹੋਊਗਾ ਸਾਲ ਦਾ ਡਰਬੀ ਦਾ, ਦਸ ਕਰੋੜ ਰੱਖਾਂਗੇ। ਹਰ ਸੈਟਰਡੇ ਸੰਡੇ ਹਰ ਸੈਟਰਡੇ ਸੰਡੇ ਰੇਸਿਸ ਹੋਇਆ ਕਰਨਗੀਆਂ। ਤੇ ਜਿਹੜੇ ਮੈਂ ਘੋੜੇ ਵਾਲਿਆਂ ਨੂੰ ਕਹਿੰਦਾ, ਘੋੜੇ ਵਾਲੇ ਚੰਗੇ ਪਾਲ ਲਓ, ਕਰੋੜਪਤੀ ਬਣਾ ਦੂੰ ਸਾਰਿਆਂ ਨੂੰ। ਹੂੰ ਠੀਕ ਹੈ, thank you.